ਦੇਖੋ ਇੱਥੇ ਨਕਲੀ ਮਠਿਆਈ ਬਣਦੀ ਆ ਆਪਣੀ ਮਨਮਰਜ਼ੀ ਦੇ ਨਾਲ ਮਠਿਆਈ ਬਰ ਕੇ ਸਾਰੇ ਇੱਥੇ 2-5 ਸਤਾ ਡਿਸਟ੍ਰਿਕਟਾਂ ਦੇ ਵਿਭਾਗਾਂ ਦੇ ਵਿੱਚ ਇਹ ਸਪਲਾਈ ਕਰਦੇ ਆ ਮੈਂ ਡਾਕਟਰ ਪੰਨੂ ਨੂੰ ਬਾਰ-ਬਾਰ ਬੇਨਤੀ ਕੀਤੀ ਵੀ ਇਹਨਾਂ 'ਚ ਕੋਈ ਸੁਧਾਰ ਲਿਆਂਦਾ ਜਾਏ ਪਰ ਡਾਕਟਰ ਪੰਨੂ ਨੇ ਪਤਾ ਨਹੀਂ ਕੀ ਇਹਨਾਂ ਕੋ ਲਿਆਦਾ ਜਾਂ ਕੀ ਗੱਲ ਆ ਇਹ ਤਾਂ ਪੰਨੂ ਜਾਣਦਾ ਮੇਰੀ ਇਹ ਮੰਗ ਹੈ ਪ੍ਰਸ਼ਾਸਨ ਕੋਲੋਂ ਸਭ ਤੋਂ ਪਹਿਲਾਂ ਡਾਕਟਰ ਪੰਨੂ ਦੀ ਇਨਕੁਆਰੀ ਖੋਲੀ ਜਾਏ ਇਹਦੀ ਪ੍ਰਾਪਰਟੀ ਦੀ ਇਹਦੀ ਜੋ ਇਹਨੇ ਜਾਇਦਾਦ ਬਣਾਈ ਆ ਇਹ ਕਮਾਂ ਤੋਂ ਪੁੱਠਿਆਂ ਤੋਂ ਇਹਦੀ ਪ੍ਰਾਪਰਟੀ ਦੀ ਜਾਇਦਾਦ ਕਰਕੇ ਪੜਤਾਲ ਕਰਕੇ ਤੇ ਇਹਨੂੰ ਕਰਨ ਨੂੰ ਤੋਰਿਆ ਜਾਏ ਵੀ ਇਹ ਗਲਤ ਮਠਾਈ ਤਿਆਰ ਕਰਦੇ ਆ ਗਲਤ ਨਹੀਂ ਗਲਤ ਸਾਰਾ ਸਿਸਟਮ ਹੈ ਇਹਨਾਂ ਦਾ ਇੱਥੇ ਹੋਰ ਵੀ ਹੈ ਕਿ ਆਹ ਕਨਾਲ ਆ ਆ ਇਧਰ ਨਾਲ ਉਹ ਵੀ ਇਹਨਾਂ ਦੀ ਆ ਡਾਕਟਰ ਪੰਨੂ ਮੇਰੇ ਸਾਹਮਣੇ ਖੜੇ ਆ ਇਹਨਾਂ ਨੂੰ ਖਵਾਣਾ ਹੈ ਮਿਠਾਈ ਖਾਓ ਨਾ ਮੇਰੇ ਸਾਹਮਣੇ ਖਾਓ ਜਾਂ ਆਪਣੇ ਕੇ ਬੱਚੇ ਨੂੰ ਲਿਆ ਕੇ ਖਵਾਓ ਖਾਓ ਖਵਾਓ ਮੂੰਹ ਦੇ ਕਹਿ ਰਹੇ ਆ ਤੁਹਾਨੂੰ ਕਹਿੰਦੇ ਮੂੰਹ ਦੇ ਡਾਕਟਰ ਸਾਹਿਬ ਤੁਸੀਂ ਖਾਓ ਮਿਠਾਈ ਤੁਹਾਨੂੰ ਮੂੰਹ ਦੇ ਕਹਿ ਰਹੇ ਜੀ ਤੁਸੀਂ ਖਾਓ ਤੁਸੀਂ ਜੇ ਚੰਗੀ ਆ ਵੀ ਖਾਓ ਆਹੋ ਮੇਰੇ ਵੀ ਜੋ ਅਹੀ ਤੇ ਕਿਆ ਕਰਾ ਰਹੀ ਹੈ ਅਸੀਂ ਜਿਹੜਾ ਹੈਗਾ ਆ ਮਾਨਯੋਗ ਕਮਿਸ਼ਨਰ ਆਫ ਫੂਡ ਤੇ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦੇ ਹਦਾਇਤ ਅਨੁਸਾਰ ਸਮੇਂ-ਸਮੇਂ ਤੇ ਜਿਹੜਾ ਆ ਖਾਣ ਪੀਣ ਦੀਆਂ ਵਸਤੂਆਂ ਦੀ ਜਿਹੜੀ ਆ ਸਾਡੇ ਫੂਡ ਸੇਫਟੀ ਟੀਮ ਵੱਲੋਂ ਚੈਕਿੰਗ ਕੀਤੀ ਜਾਂਦੀ ਆ ਇਸੇ ਦੌਰਾਨ ਅੱਜ ਜਿਹੜਾ ਆ ਤੁਹਾਡੇ ਵੱਲੋਂ ਜਿਹੜਾ ਦੱਸਿਆ ਗਿਆ ਉਹਦੇ ਸਬੰਧ ਦੇ ਵਿੱਚ ਇਥੇ ਪੈਂਦੀ ਆ ਮੇਰਚੰਦ ਰੋਡ ਇਹ ਹੈ ਗਿਆ ਉੱਥੇ ਆ ਕੇ ਜਿਹੜਾ ਅਸੀਂ ਚੈੱਕ ਕੀਤਾ ਇਹਨਾਂ ਦੇ ਕਹਿਣ ਦੇ ਮੁਤਾਬਿਕ ਹੈ ਜਿਹੜੇ ਆਇਆ ਇਹਨਾਂ ਨੇ ਇੱਥੇ ਕੰਮ ਜਿਹੜਾ ਆ ਕਰ ਰਹੇ ਹੈਗੇ ਆ ਪਰ ਗੱਲ ਇਦਾਂ ਹੈ ਵੀ ਜੀਵ ਖਾਣ ਪੀਣ ਦੀ ਕੋਈ ਵੀ ਚੀਜ਼ ਕੋਈ ਵੀ ਬੰਦਾ ਬਣਾ ਰਿਆ ਆ ਉੱਥੇ ਉਹਨਾਂ ਨੂੰ ਸਾਫ਼ ਸਫਾਈ ਰੱਖਣ ਦੀ ਜਿਹੜੀ ਆ ਪੂਰੀ ਜਿਹੜੀ ਆ ਆਡੇ ਵੱਲੋਂ ਜਿਹੜੀ ਆ ਉਹਨਾਂ ਨੂੰ ਜਿਹੜੀ ਹਟਾਇਤ ਦਿੱਤੀ ਜਾਂਦੀ ਹੈ ਬਟ ਉਹਦੇ باوجود ਵੀ ਜੇਕਰ ਇਹ ਜਿੱਦਾਂ ਇੱਥੇ ਸਾਫ਼ ਸਫਾਈ ਇਹਨਾਂ ਨੇ ਚੀਜ਼ਾਂ ਟਾਕੇ ਨਹੀਂ ਰੱਖੀਆਂ ਜਾਂ ਮਠਾਈਆਂ ਵੀ ਇਹਨਾਂ ਕੋਲ ਜਿਹੜੀਆਂ ਨੰਗੀਆਂ ਪਈਆਂ ਉਹਦੇ ਮੁਤਾਬਕ ਜਿਹੜਾ ਆ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇਣਿਆ ਉਹ ਬਣਦੀ ਅਸੀਂ ਕਾਰਵਾਈ ਜਿਹੜੀ ਆ ਉਹ ਕਰਾਂਗੇ ਇਸ ਤੋਂ ਇਲਾਵਾ ਜਿਹੜਾ ਆ ਸਾਡੇ ਫੂਡ ਸੇਫਟੀ ਅਫਸਰ ਨੇ ਮੈਡਮ ਵੱਲੋਂ ਇਹਨਾਂ ਵੱਲੋਂ ਸੈਂਪਲ ਲੈ ਕੇ ਜਿਹੜਾ ਆ ਇਹ ਚੈੱਕ ਕਰਨ ਲਈ ਭੇਜੇ ਜਾਣਗੇ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੀਨ ਬੰਦੀ ਕਾਰਵਾਈ ਆ ਉਹ ਜਿਹੜੀ ਆ ਅਸੀਂ ਅਮਲ ਦੇ ਵਿੱਚ ਲਿਆਵਾਂ ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ ਜਿਹੜੀ ਗੰਦਗੀ ਪਾਈ ਗਈ ਆ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜੇ ਆ ਇਹਨਾਂ ਦਾ ਜਿਹੜਾ ਆ ਚਲਾਨ ਜਿਹੜਾ ਆ ਉਹ ਕੱਟਣ ਲੱਗੇ ਆ ਇਹ ਜੇਕਰ ਉਹ ਚਲਾਨ ਦੇ ਮੁਤਾਬਿਕ ਅਨਹਾਈਜਨਿਕ ਚਲਾਨ ਦੇ ਮੁਤਾਬਿਕ ਚੀਜ਼ ਸਹੀ ਨਹੀਂ ਕਰਦੇ ਜੋ ਕੰਨ ਦੀ ਕਾਰਵਾਈ ਬਣੇ ਮੈਂ ਤੇ ਮੇਰੇ ਵੀ ਜੋ ਤੁਹਾਨੂੰ ਕਹਿ ਰਿਹਾ ਆ ਜਿਹੜਾ ਸਮਾਨ ਇਹਨਾਂ ਨੇ ਤਿਆਰ ਕੀਤਾ ਆ ਉਹਦੇ ਸੈਂਪਲ ਤੇ ਚੇਕਿੰਗ ਹੋਊਗੀ ਉਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਅਨਹਾਈ ਜਨਿਕ ਦਾ ਜਿਹੜਾ ਚਲਾਨ ਕੱਟ ਕੇ ਇਹਦਾ ਜਿਹੜਾ ਕੇਸ ਆ ਉਹ ਮਾਨਯੋਗ ਅਦਾਲਤ ਦੇ ਵਿੱਚ ਲਗਾਇਆ ਜਾਂਦਾ ਆ 6 ਮਹੀਨੇ ਪਹਿਲਾਂ ਜਿਹੜਾ ਇਹਨਾਂ ਦਾ ਸੈਂਪਲ ਇੱਕ ਜਿਹੜਾ ਸੀ ਉਹ ਸਬਸਟੈਂਡਰਡ ਆਇਆ ਸੀਗਾ ਉਹ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਆ ਲਗਾਇਆ ਗਿਆ ਸੀਗਾ ਉਹ ਕਰੇ ਸਾਰੇ ਉਹ ਉਹ ਮਾਨਯੋਗ ਅਦਾਲਤ ਵੱਲੋਂ ਜਿਹੜਾ ਉਹਦਾ ਫੈਸਲਾ ਕੀਤਾ ਜਾਏ ਇਹ ਅਸੀਂ ਜਿਹੜਾ ਹੈਗਾ ਹੈ ਅਗਲੇ ਦੀ ਪਰਮੈਸਿਸ ਦੇ ਵਿੱਚ ਉਹਨੂੰ ਇਹੀ ਤੇ ਕਹਿ ਰਹੇ ਆ ਜੀ ਕਿ ਉਹ ਅਸੀਂ ਅਨਹਾਈ ਜਨਿਕ ਚਲਾਨ ਦਾ ਕੱਟ ਕੇ ਉਹਦੇ ਅਕੋਰਡਿੰਗਲੀ ਜੋ ਸਾਡਾ ਪੂਰ ਸੇਫਟੀ ਸਟੈਂਡਰਡ ਐਕਟ ਕਹਿੰਦਾ ਉਹਦੇ ਅਕੋਰਡਿੰਗਲੀ ਅਸੀਂ ਮੰਦੀ ਵੀ ਦੁਕਾਨਦਾਰ ਜਾਂ ਹੋਰ ਵੀ ਜਿਹੜੇ ਚੀਜ਼ਾਂ ਬਣਾ ਕੇ ਵੇਚਦੇ ਆ ਕਾਈਂਡਲੀ ਉਹਨਾਂ ਨੂੰ ਵੀ ਜਿਹੜਾ ਆ ਇਹ ਆਪਣੇ ਵੱਲੋਂ ਜਿਹੜਾ ਆ ਅਪੀਲ ਕਰਦਾ ਆ ਕਿ ਜੋ ਵੀ ਚੀਜ਼ ਤੁਸੀਂ ਬਣਾਉਂਦੇ ਜੇ ਉਹ ਅچھے ਤਰੀਕੇ ਨਾਲ ਤੇ ਸਾਫ਼ ਸੁਥਰੇ ਤਰੀਕੇ ਨਾਲ ਬਣਾਓ ਤਾਂ ਕਿ ਲੋਕੀ ਜੋ ਤੁਹਾਡੇ ਕੋਲ ਚੀਜ਼ ਖਰੀਦਦੇ ਆ ਉਹ ਤੇ ਉਹਨਾਂ ਦਾ ਪਰਵਾਹ ਨਹੀਂ ਤੇ ਸਾਰੀ ਦੁਨੀਆ ਤੇ ਕਿਹੇ ਤਰੀਕੇ ਕਰ ਸਕਦੇ ਆ ਪਿਆਰੋ ਇਹ ਤੇ ਹੁਣ ਅਸੀਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਦੋਂ ਅਸੀਂ ਚੈੱਕ ਕਰਦੇ ਕਰਦੇ ਆਈਆਂ ਐਕਚੁਅਲ ਵੀਰ ਜੀ ਮੈਂ ਇਹ ਕਹਿ ਰਿਹਾ ਜੀ ਸਾਡੇ ਕੂਰ ਸੇਫਟੀ ਅਫਸਰ ਜਿਹੜੇ ਨੇ ਉਹ ਇੱਕ ਤੇ ਸੈਂਪਲ ਲੈ ਰਹੇ ਆ ਏ ਕਿ ਇਹਨਾਂ ਦਾ ਅੱਜ ਦੇ ਦਿਨ ਇੱਕ ਚਲਾਨ ਕੱਟਣ ਲੱਗੇ ਆ ਕਿ ਜੇ ਉਹ ਸਪਾਈ ਕਰਕੇ ਪ੍ਰੋਪਰਲੀ ਜਿਹੜਾ ਆ ਨਹੀਂ ਦੱਸਦੇ ਆ ਤੇ ਫਿਰ ਜੋ ਵੀ ਕੂਰ ਸੇਫਟੀ ਸਟੈਂਡਰਡ ਅਕਿੰਦੇ ਅਗਲੀ ਬੰਦੀ ਕਾਰਵਾਈ ਆ ਉਹ ਅਮਲ ਦੇ ਵਿੱਚ ਜਰੂਰ ਲਿਆਂਦੀ ਜਾਏਗੀ ਮੇਰੇ ਵਿੱਚ ਉਹਦੇ ਵਿੱਚ ਜਿਹੜਾ ਆ ਚਲਾਨ ਅਸੀਂ ਸੈਂਪਲ ਵਗੈਰਾ ਜਿਹੜੇ ਆ ਉਹ ਭਰੇ ਆ ਅੱਜ ਵੀ ਨਾ ਉਹਦਾ ਵੀ ਅਸੀਂ ਬਾਅਦ ਚੈਕਿੰਗ ਤੇ ਸੀਗੇ ਸੈਂਪਲ ਭਰੇ ਸੀਗੇ ਭਰ ਰਹੇ ਸੀਗੇ ਔਰ ਉਹਦੇ ਅਕੋਰਡਿੰਗਲੀ ਜਿਹੜਾ ਆ ਇਹ ਮੌਕੇ ਤੇ ਟਾਈਮ ਟਾਈਮੇ ਭਰਦੇ ਰਹਿੰਦੇ ਮੈਂ ਮੈਂ ਗੱਲ ਇਹਦਾ ਜਿਹੜਾ ਕੋਪਲੀਟ ਕਰਦੇ ਮੇਰੇ ਵੀਰ ਜੀ ਉਹ 100% ਕੰਪਲੀਟ ਕਰਦੇ ਆ ਔਰ ਹਮੇਸ਼ਾ ਹੀ ਅਸੀਂ ਇੱਕ ਹਮੇਸ਼ਾ ਹੀ ਇਹ ਗੱਲ ਕਰਦੇ ਆਂ ਵੀ ਅਸੀਂ ਸਾਰੇ ਜਾਣੇ ਜਿੰਨੇ ਵੀ ਜ਼ਿਲ੍ਹੇ ਦੇ ਮੌਤਬਰਿਆਂ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਆਪਣੇ ਜ਼ਿਲ੍ਹੇ ਨੂੰ ਸਾਫ਼ ਸੁਥਰਾ ਤੇ ਵਧੀਆ ਜਿਹੜਾ ਆ ਕੰਮ ਕਰਣੀ ਜਿਹੜਾ ਤਾਂ ਵੀ ਉਹਦੇ ਵਿੱਚ ਇਹ ਆ ਜੀ ਜਿਹੜੇ ਸੈਂਪਲ ਜਿਹੜੇ ਆ ਉਹ ਖਰਾਬ ਹੁੰਦੇ ਆ ਉਹਦੇ ਖਿਲਾਫ ਜੋ ਤਾਂ ਇਹ ਜਿਹੜਾ ਆ ਆਇਆ ਮਿਲ ਗਿਆ ਇਹ ਕੰਮ ਲਈ ਯੂਜ਼ ਕਰਦੇ ਤੇ ਉਹਨਾਂ ਨੂੰ ਪੁੱਛਦੇ ਆਂ ਤੇ ਚੈੱਕ ਵੀ ਕਰਾਉਂਦੇ ਆਂ ਜੀ ਉਹ ਗੱਲ ਇਹ ਹੁੰਦੀ ਆਂ ਅਸੀਂ ਮੈਂ ਤੁਹਾਨੂੰ ਤੇ ਦੱਸ ਰਿਹਾ ਅਸੀਂ ਤੇ ਕਰ ਰਹੇ ਇਹਦੀ ਕੋਈ ਗੱਲ ਨਹੀਂ ਹੈਗੀ ਮਮਾ ਦੇ ਵਾਲੇ ਕਹਿੰਦੇ ਕਿ ਇਸ ਪਤਾ ਕਦੇ ਕਾਰੋ ਕੋਈ ਨਹੀਂ ਆ ਨਹੀਂ ਇਹਦੀ ਕੋਈ ਗੱਲ ਨਹੀਂ ਆ ਜੀ ਅਸੀਂ ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜਿਹੜੇ ਸੈਂਪਲ ਭਰੇ ਗਏ ਆ ਉਹਦੀ ਜੋ ਵੀ ਕਾਰਵਾਈ ਆ ਜਿਹੜੀ ਕੋਰਟ ਦੇ ਵਿੱਚ ਚੱਲ ਰਹੀ ਆ ਉਹਦੇ ਕੋਈ ਮਾਨਯੋਗ ਅਦਾਲਤ ਨਹੀਂ ਉਹਦਾ ਫੈਸਲਾ ਕਰਨਾ ਅਸੀਂ ਉਹਦੇ ਵਿੱਚ ਫੈਸਲੇ ਜੇ ਇੰਟਰਫੇਅਰ ਨਹੀਂ ਕਰ ਸਕਦੇ ਐਚਓ ਨਾਲ ਗੱਲ ਕਰਦੇ ਆਂ ਅਸੀਂ ਇਹਨੂੰ ਚੈੱਕ ਕਰਾਉਂਦੇ ਆਂ ਜਿਉਂ ਚਿਉ ਤੇ ਪੈ ਜਿੰਨੋਂ ਖਲਾਫ ਜਿਹੜੀ ਗਈਸਤ ਫੂਡ ਸੇਫਟੀ ਐਕਟ ਕਰਨ ਜਿਹੜੀ ਕਾਰਵਾਈ ਬੰਦ ਹੋਈ ਕਰਾਉਨੇ ਆ ਨਹੀਂ ਮੈਂ ਮੈਂ ਤੁਸੀਂ ਮੇਰੇ ਹੁਣ ਚ ਧਿਆਨ ਜਿ ਲਿਆਂਦਾ ਮੈਂ ਹੁਣ ਗੱਲ ਕਰਦਾ ਉਹਨਾਂ ਨਾਲ ਉਹਨਾਂ ਨੂੰ ਕਹਿੰਦਾ ਇਮੀਡੀਏਟ ਲਾਉਨੇ ਆ ਸੀ ਡਿਊਟੀ ਆਪ ਕੋ ਕੋਸ਼ਿਸ਼ ਕਰਦਾ ਮੈਂ ਆਪ ਜਾਣਾ ਨਹੀਂ ਤੇ ਉਹਨਾਂ ਨੂੰ ਭੇਜ ਦਿੰਦਾ ਨਾ ਪਏ ਲੋਕਾਂ ਦੀ ਜਿਹੜੀ ਸਿਹਤ ਆ ਉਹ ਨਾਲ ਕੋਈ ਖਲਵਾੜ ਕਰਨ ਦੇ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਜੀ ਜਾਮਨ ਬਣਾਏ ਗੁਲਾਬ ਗੁਲਾਬ ਜਾਮਨ ਅੱਛਾ ਅੱਜ ਹੋ ਗਏ 5-6 ਮਹੀਨੇ ਹੋ ਗਏ ਕਿੰਨੇ ਕੰਮ ਹੁਣ ਸਟਾਰਟ ਕੀਤਾ ਹੋਰ ਅੱਗੇ ਤੋਂ ਆਪਾਂ ਮਗਰੋਂ ਲੈਂਦੇ ਸੀ ਆਪਾਂ ਖਾ ਲੈਨੇ ਜੀ ਆਪਾਂ ਖਾਨੇ ਆ ਹਾਂਜੀ ਸਫਾਈ ਦਾ ਪ੍ਰੋਪਰ ਚਾਹੀਦੀ ਹੈ ਜੀ ਇਹ ਲੱਗਦਾ ਕਿ ਸਫਾਈ ਹੈਗੀ ਤੇ ਜੀ ਰੋਟੀ ਦਾ ਟਾਈਮ ਆ ਰੋਟੀ ਖਾ ਕੇ ਅਗਲੇ ਨਾਲ ਸਫਾਈ ਕਰਕੇ ਫੇਰ ਹੀ ਆ ਜੀ ਸਫਾਈ ਤੇ ਬਰਤ ਪੰਚਰਪੰਡੇ ਹੈਗੇ ਆ ਦੇਖੋ ਵਾਦਾ ਵੀ ਲੱਗ ਗਿਆ ਬਾਥਰੂਮ ਨਾਲ ਹੀ ਰੋਟੀ ਬਣਾ ਰਹੇ ਹਾਂ ਨਾਲ ਇਹ ਰਸਤਾ ਭੇਜ ਲਾ ਆ ਰੋਟੀ ਭਾਜੀ ਇੱਧਰ ਬਣਾਉਂਦੇ ਪਏ ਬਾਥਰੂਮ ਸਾਈਡ ਤੇ ਹੈਗਾ ਜੀ ਵੇਸ਼ਲ ਭਾਜੀ ਸੂਰ ਵਾਲੇ ਲੈਂਦੇ ਉਹ ਸ਼ਾਮ ਨੂੰ ਆਣ ਕੇ ਲੈ ਜਾਣਗੇ ਕਦੇ ਕਿੰਨੇ ਆ ਕੇ ਟੈਕ ਨਹੀਂ ਕੀਤਾ ਕਿ ਫਸਾਟੀ ਨਹੀਂ ਦਿਖਾਈ ਨਹੀਂ ਤੁਮ ਆਂਦੇ ਜੀ ਨਹੀਂ ਜੀ ਨਹੀਂ ਕਾਰਵਾਈ ਕਰਦੇ ਆ ਕੀ ਕਾਰਵਾਈ ਕੀਤੀ ਜੀ ਹਾਂਜੀ ਕੀ ਕਾਰਵਾਈ ਕਰੀ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ ਅਸੀਂ ਬਣਾਵਾਂਗੇ ਇਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਥੋੜਾ ਜਿਹਾ ਟਾਈਮ ਲਿਆ ਆਪਾਂ ਲਾਗੋ ਤੇ ਪ੍ਰੋਪਰ ਕਰਾਂਗੇ ਕੰਮ ਉਹਨਾਂ ਨੇ ਤਾਂ ਸਾਨੂੰ 5-6 ਮਹੀਨੇ ਦਿੱਤੇ ਸੀ ਸਾਨੂੰ 5-6 ਭਾਜੀ ਜਮਨ ਦਾ ਆਪਾਂ ਹੁਣ ਕੰਮ ਸ਼ੁਰੂ ਕੀਤਾ ਸਾਡਾ ਕੋਈ ਪੁਰਾਣਾ ਕੰਮ ਨਹੀਂ ਹੈਗਾ ਸਾਡਾ ਪਹਿਲਾਂ ਪੇਟੇ ਦਾ ਸੀ ਸਾਡਾ ਬੰਦ ਹੋ ਗਿਆ ਕੰਮ ਉਹਦੋਂ ਕੁਝ ਵੀ ਨਹੀਂ ਕੰਮ ਬੰਦ ਸੀ ਸਾਡਾ ਕਿਹੜਾ ਟਾਈਮ ਕਿਤਾ ਦੇ ਦੋਨੋਂ ਟੰਮ ਜਦੋਂ ਆਪਾਂ ਐਫਐਸਆਈ ਅਪਰੂਵ ਕਰਾਇਆ ਉਹਦੋਂ ਜੀ ਨਾ ਕੀ ਤੇਰਾ ਇਹ ਅਮਨ